ਅਕਾਲ ਜੀ, ਅੱਜ ਤੁਹਾਨੂੰ ਕਰਾਵਾਂਗੇ ਆਪਾਂ ਪਿੰਡਾਂ ਦੀ ਸੈਰ ਜੀ। ਆਪਣੀਆਂ ਚੱਲੇ ਸੀ ਟਿਲਸਨਬਰਗ ਪਿੰਡ 'ਚ ਜੀ, ਉੱਥੇ ਡਿਲੀਵਰੀਆਂ ਜੀ। ਉੱਥੇ ਆਪਣੀ ਡਿਲੀਵਰੀ ਇੱਕ ਹਸਪੀਟਲ 'ਚ ਜੀ। ਆਹ ਦੇਖੋ ਜੀ, Canada ਦੇ ਖੇਤ, ਮੱਕੀ ਲੱਗੀ ਹੋਈ ਹੈ ਜੀ। ਸਵੇਰ ਦਾ ਟਾਈਮ ਸੀ, 5, 6, 5 ਕੁ ਵਜੇ ਦਾ ਟਾਈਮ ਹੈ ਜੀ। ਦਿਨ ਚੜ੍ਹਿਆ ਹੋਇਆ, ਵਧੀਆ ਮੌਸਮ ਸੀ ਜੀ। ਤੇ ਆਪਾਂ ਆਹ ਪਹੁੰਚ ਗਏ ਆਪਾਂ ਜੀ ਟਿਲਸਨਬਰਗ ਹਸਪੀਟਲ। ਇੱਥੇ ਆਪਣੀ ਡਿਲੀਵਰੀ ਹੈ ਜੀ। ਇੱਥੋਂ ਆਪਾਂ ਡਿਲੀਵਰੀ ਕਰਾਂਗੇ ਤੇ ਆਪਾਂ ਨੂੰ ਲੱਗ ਜੂਗਾ ਆਲਮੋਸਟ ਅੱਧਾ ਪੌਣਾ ਘੰਟਾ ਇੱਥੇ ਲੱਗ ਜੂਗਾ ਜੀ। ਫਿਰ ਆਪਾਂ ਜਾਵਾਂਗੇ ਆਪਾਂ ਨੈਕਸਟ ਪਿੰਡ 'ਚ ਜੀ। ਰਾਹ 'ਚ ਤੁਹਾਨੂੰ ਦਿਖਾਵਾਂਗੇ ਜੀ। ਆਹ ਦੇਖੋ ਜੀ, ਕਣਕ ਲੱਗੀ ਵੀ ਹੈ, ਬਸ ਪੱਕੀ ਵੀ ਹੈ। ਫਿਰ ਆਪਾਂ ਪਹੁੰਚ ਗਏ ਨੈਕਸਟ ਪਿੰਡ। ਆਪਣੇ ਬੀਚ ਦੇ ਕਿਨਾਰੇ ਆਪਣੀ ਡਿਲੀਵਰੀ ਸੀ। ਬੀਚ ਦਾ ਸਵੇਰ ਦਾ ਟਾਈਮ ਹੋਣ ਕਰਕੇ ਰਸ਼ ਨਹੀਂ ਸੀ ਇੰਨਾ। ਤੇ ਆਹ ਦੇਖੋ ਜੀ ਸਮੁੰਦਰ ਦੀਆਂ ਲਹਿਰਾਂ ਜੀ, ਬਹੁਤ ਵੱਡਾ ਸਮੁੰਦਰ ਹੈ ਜੀ ਇੱਥੇ ਜੀ। ਨਿੱਕਾ ਜਿਹਾ ਪਿੰਡ ਹੈ ਇੱਥੇ ਤੇ ਨਿੱਕਾ ਜਿਹਾ ਬੀਚ, ਇੰਨਾ ਬਿਜ਼ੀ ਨਹੀਂ ਹੁੰਦਾ ਇੱਥੇ। ਤੇ ਲੋਕ ਲੋਕਲ ਹੀ ਹੁੰਦੇ ਆ ਆਲਮੋਸਟ ਨੇੜੇ ਤੇੜੇ ਵਾਲੇ। ਆਹ ਆਪਣਾ ਖੜ੍ਹਾ ਟਰੱਕ ਜੀ। ਅੱਜ ਆਪਣੇ ਕੋਲ ਟ੍ਰੇਲਰ ਛੋਟਾ ਸੀ ਤੇ ਸਮਾਨ ਵੀ ਥੋੜ੍ਹਾ ਹੀ ਸੀ ਜੀ। ਡਿਲੀਵਰੀ ਲੋਕੇਸ਼ਨਸ ਵੀ ਥੋੜ੍ਹੀਆਂ ਹੀ ਸੀ। ਆਹ ਸੈਂਡ ਬਾਰ ਆਪਣੀ ਡਿਲੀਵਰੀ ਲੋਕੇਸ਼ਨ ਹੈ ਜੀ। ਰੈਸਟੋਰੈਂਟ ਬਹੁਤ ਚੱਲਦਾ ਇੱਥੇ ਜੀ। ਐਂਡ ਤੇ ਫਿਰ ਆਪਾਂ ਬੀਚ ਦੇ ਕੋਲ ਲੰਘ ਰਹੇ ਸੀ, ਥੋੜ੍ਹੀ ਜਿਹੀ ਕਲਿੱਪ ਬਣਾਈ ਸੀ।
Thanks for watching. Please subscribe our channel Saddi local Life.